ਦੂਜਾ ਨੰਬਰ ਆ ਬਈ 1080 ਵਾਲਿਆ ਆ ਸੇ ਕਟਰੂ ਘੜੀਸੀ ਆਉਂਦਾ, ਇਹ ਤਾਂ ਨਹੀਂ ਕਿਤੇ।
ਆ ਆਇਆ ਬਾਈ ਦੂਸਰੇ ਨੰਬਰ ਤੇ, 1087 ਟੋਕਨ ਨੰਬਰ।
ਅੱਛਾ, ਇਹ ਮਾਸਟਰ ਸੁਖਦੀਪ ਦੇ ਪਿੰਡੋਂ ਆ, ਮਾਸੀ ਬੁਗਲੇ ਤੋਂ ਆਈ ਆ ਪੱਕੀ।
ਇਹ ਆਈ ਆ ਦੂਸਰੇ ਨੰਬਰ ਤੇ, ਮਾਸੀਪੁਰੇ ਵਾਲੀ।
ਇਹ ਆਈ ਆ ਦੂਸਰੇ ਨੰਬਰ ਤੇ। ਝੋਟੇ ਦੀ ਬਾਈ ਦੁੱਧ ਕਿੰਨਾ ਕੁ ਦਿੰਦੀ ਆ? ਇਹ ਵੀ 16 ਕਿਲੋ ਦਿੰਦੀ ਆ। ਆਹੋ, ਇਹ ਵੀ 16 ਕਿਲੋ ਦੁੱਧ ਦਿੰਦੀ ਆ।
ਇਹ ਦੂਸਰੇ ਨੰਬਰ ਤੇ ਆਈ ਆ ਬਾਈ।
ਮਤਲਬ ਬੋਲਦੇ ਆ ਫਿਰ ਮੈਂ ਤੇਰੇ ਕੋਲੇ ਦੇਖ ਕੇ ਤਾਂ ਨਹੀਂ ਜਾਈ ਜਾਂਦੇ ਕਿਤੇ। ਪਰ ਬਈ 518 ਆ ਜਾਓ।
ਆ ਆਈ ਆ ਬਾਈ ਤੀਸਰੇ ਨੰਬਰ ਤੇ ਝੋਟੀ, nili Ravi beauty ਕੰਪੀਟੀਸ਼ਨ ਚ।
ਮੇਰੇ ਕੋਲੇ ਟੈਗ ਨੰਬਰ ਲਿਖਿਆ। ਫੌਜੀ ਸਾਹਿਬ, ਕਿੰਨਾ ਕੁ ਦੁੱਧ ਦਿੰਦੀ ਆ? 16-17 ਕਿਲੋ ਵਾਲੀਆਂ ਹੀ ਆ ਬਈ ਸਾਰੀਆਂ। ਤੇ ਪਤਾ ਕਿਹਦੇ ਸੀਮਨ ਦੀ ਆ? ਫੌਜੀ ਸਾਹਿਬ ਕੋਲੇ ਆਪਦਾ ਝੋਟਾ ਭਾਈ, ਉਹਦੀ ਬੱਚੀ ਆ, ਤੀਜੇ ਨੰਬਰ ਤੇ ਆਈ ਆ। ਦੁੱਧ ਇਹ ਵੀ ਓਨਾ ਹੀ ਦਿੰਦੀ ਆ।
ਪਹਿਲਾਂ ਬਾਈ ਨੇ ਫੌਜ 'ਚ ਸੇਵਾ ਕਰੀ ਤੇ ਹੁਣ ਪਸ਼ੂਆਂ 'ਚ ਸੇਵਾ।
ਕਹਿੰਦੇ ਵੀ ਬਸ ਇੱਕ ਦੋ ਸਕੋਰਾਂ ਦਾ ਹੀ ਫਰਕ ਪੈ ਗਿਆ ਤੇ ਨਹੀਂ ਇਹਨੇ ਵੀ ਪਹਿਲੇ ਨੰਬਰ ਤੇ ਆ ਜਾਣਾ ਸੀ।
ਤੀਜਾ ਨੰਬਰ ਲੈ ਗਿਆ ਬਾਈ ਫੌਜੀ।
ਹੁਣ ਚੌਥੇ ਵਾਲਾ ਤਿਆਰ ਰਹੋ ਮੱਲੋ, ਇਹ ਖੱਟਾ ਫੁੱਲ ਲੈ ਗਏ ਫੌਜੀ ਸਾਹਿਬ। ਰੌਣਕਾਂ ਫਾਈਨਲ ਮੈਚ ਜਿੰਨੀਆਂ ਹੋਊਗਾ। ਜਵਾਨ ਵੀ ਪੂਰਾ ਸੀ। ਜੈ ਜਵਾਨ ਤੇ ਜੈ ਕਿਸਾਨ। ਲੈ ਵੀ ਸੱਜਣਾ, ਚੌਥਾ ਨੰਬਰ 1094, 1094 ਆ ਰੇਂਜ ਛੱਡਤਾ ਯਾਰ ਇੱਥੇ।
ਇਹ ਨੀਲੀ ਰਾਵੀ 'ਚ ਚੌਥਾ ਨੰਬਰ ਲਿਆ ਬਾਈ ਨੇ,
1094 ਚੌਥਾ ਨੰਬਰ ਹੈ ਜੀ। ਬਾਬਰ ਬੰਨ ਦੀ ਹੈ ਜੀ ਇਹ, ਬਾਬਰ ਬੰਨ ਦੇ ਸੀਮਨ ਦੀ ਹੈ ਇਹ।
ਬਾਬਰ ਬੰਨ ਦੀ ਝੋਟੀ, ਚੌਥਾ ਨੰਬਰ ਬਾਈ।
ਤੇ
ਇਹ ਨੰਬਰ 4 ਤੇ ਆਈ ਆ ਬਾਬਰ ਬੰਨ ਦੀ।
ਇਹ ਵੀ ਬਾਰਡਰ ਬੈਲਟ ਦਾ ਬੁੱਲ ਆ ਬਾਈ ਜਿਹੜੀ ਬਾਰਡਰ, ਤੇ ਇਹਨਾਂ ਨੂੰ ਸ਼ੌਂਕ ਵੀ ਬਹੁਤ ਆ, ਇਹਨਾਂ ਨੇ ਕੰਮ ਵੀ ਬਹੁਤ ਕੀਤਾ।
ਇਹ ਹੈ ਜੀ ਨੰਬਰ 5 ਤੇ।
ਇੱਕ ਤਾਂ ਹੁੰਦਾ ਥਿਊਰੀਕਲੀ ਕੰਮ ਕਰਨਾ, ਪ੍ਰੈਕਟੀਕਲੀ ਕੰਮ ਬਹੁਤ ਕੀਤਾ।
ਦੇਖੋ ਝੋਟੀ ਤੁਸੀਂ।
ਨੀਲੀ ਤੇ ਖਾਸ ਤੌਰ ਤੇ ਸ਼ੌਕੀਨ ਆ। ਇਹ 5 ਟੋਕਨ ਨੰਬਰ ਹੈ ਜੀ। ਕਿਹਦੀ ਹੈ ਇਹ?
ਆਪਣੀ ਬੀੜ ਰੌਕਿਆਂ ਤੋਂ ਹੈ ਜੀ। ਇਹ ਬਸਤੀ ਸੁੰਨ ਵਾਲੇ ਸਾਹਨ ਦੀ ਧੀ ਹੈ।
ਇਹ ਬਸਤੀ ਸਨਮਾ ਵਾਲੇ ਸਾਨ ਦੀ ਧੀ ਆ, ਉਹ ਵੀ ਬਾਰਡਰ ਬੈਲਟ ਦਾ ਹੀ ਆ, ਬਾਰਡਰ ਬੈਲਟ ਦਾ ਹੀ ਆ ਉਹ ਵੀ। ਤੇ ਇਹ ਸਾਡੇ ਗੁਆਂਢੀ ਰੌਕੇ, ਇਹ ਰੌਕੇ ਤੋਂ ਝੋਟੀ, ਇਹ ਰੌਕੇ ਵਾਲਾ ਜਾ ਯਾਰ।
ਆ 6 ਨੰਬਰ,
ਦੇਖ ਯਾਰ, ਹਾਸਾ ਦੇਖ ਯਾਰ ਬਾਈ ਹੁਣਾਂ ਦੇ ਚਿਹਰਿਆਂ ਤੇ ਯਾਰ, ਖੁਸ਼ੀ ਦੇਖੋ ਯਾਰ, ਖੁਸ਼ੀ ਦੇਖੋ ਯਾਰ, ਖੁਸ਼ੀ ਦੇਖੋ, ਦੇਖਣ ਵਾਲੀ ਬਣਦੀ ਆ।
ਇਹ ਹੈ ਜੀ 6ਵੇਂ ਨੰਬਰ।
ਜਿਉਂਦੇ ਰਹੋ ਯਾਰ। ਹੈਂ?
ਇਹ ਬਾਬਰ ਵਨ ਵਾਲਾ ਹੀ ਆ।
ਅੱਛਾ, ਇਹ ਬਾਬਰ ਬਣਨ ਵਾਲਾ ਹੀ ਆ, ਇਸ ਕੋਲੇ ਖੂਹ ਵੀ ਆ ਭਾਈ ਇਹਨਾਂ ਦੀ।
ਉਹ ਵੀ ਇਹਦੇ ਕੋਲੇ ਹੀ ਆ।
ਆਹੋ ਪ੍ਰੀਤ, ਵੀਡੀਓ ਨਹੀਂ ਕਮੀ ਰਹਿਣੀ ਚਾਹੀਦੀ ਕੋਈ। ਲਓ ਜੀ ਸੱਜਣੋ, ਆ ਛੇਵੇਂ ਵਾਲੀ ਆ, ਸੱਤਵੇਂ ਵਾਲਾ ਪੈਂਦੀ ਆ, ਫੇਰ ਫੌਜੀ ਤੁਰਿਆ ਆਉਂਦਾ। ਇਹ ਰੋਨੇ ਪਿੰਡ ਵਾਲੇ ਆ, ਇਹਨਾਂ ਨੇ ਨੀਲੀ ਰਾਵੀ ਬਹੁਤ ਨਸਲ ਸਾਂਭ ਕੇ ਰੱਖੀ ਆ।
ਇਹ ਬਿੱਲੇ ਦੀ ਆ, ਪੰਜਵਾਂ ਛੇਵਾਂ ਦੋਵੇਂ ਆਪਣੇ।
ਬਿੱਲੇ ਨੇਤਰ ਦੀ ਜੀ, ਬਿੱਲੇ ਤਰ ਝੋਟਾ ਭਾਈ ਪੰਜਵਾਂ, 519 ਨੰਬਰ। ਲਓ ਜੀ, ਫੌਜੀ ਸਾਹਿਬ ਤਾਂ ਫੇਰ ਲਾ ਕੇ ਕਹਿ ਫੌਜੀ ਸਾਹਿਬ ਤੀਜਾ ਤੇ ਸੱਤਵਾਂ ਨੰਬਰ ਫੌਜੀ ਸਾਹਿਬ ਲੈ ਗਏ। ਇੱਕ ਬਾਹੂਬਲੀ ਦੀ ਆਪਾਂ ਨੂੰ ਕੋਈ
ਇੱਕ ਵੀਰੇ ਨਾਲ
ਲੈ ਵੀ ਬਹੁਤ ਮਿਹਨਤ ਕੀਤੀ।